ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ ਸਤਾਰਾਂ ਮਾਰਚ ਨੂੰ ਆਈਵੀਐਫ ਤਕਨੀਕ ਰਾਹੀਂ ਬੱਚੇ ਨੂੰ ਜਨਮ ਦਿੱਤਾ ਸੀ। ਹੁਣ ਕੇਂਦਰੀ ਸਿਹਤ ਮੰਤਰਾਲੇ ਨੇ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਇਸ ਸੰਬੰਧੀ ਰਿਪੋਰਟ ਮੰਗੀ ਹੈ। ਪੱਤਰ ਵਿੱਚ ਅਸਿਸਟੈਂਟ ਰੀਪਰੋਡਕਟਿਵ ਟੈਕਨੋਲੋਜੀ ਐਕਟ ਦੋ ਹਜ਼ਾਰ ਇੱਕੀ ਦਾ ਹਵਾਲਾ ਦਿੱਤਾ ਗਿਆ ਹੈ। ਦੱਸਿਆ ਜਾਂਦਾ ਹੈ ਕਿ ਇਨ ਵਿਟਰੋ ਫਰਟੀਲਾਈਜੇਸ਼ਨ ਤਕਨੀਕ ਰਾਹੀਂ ਬੱਚਾ ਪੈਦਾ ਕਰਨ ਲਈ ਔਰਤ ਦੀ ਉਮਰ ਇੱਕੀ ਤੋਂ ਪੰਜਾਹ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ, ਪਰ ਸਿੱਧੂ ਦੀ ਮਾਤਾ ਚਰਨ ਕੌਰ ਅਠਵੰਜਾ ਸਾਲ ਦੀ ਉਮਰ ਵਿੱਚ ਇਸ ਤਕਨੀਕ ਰਾਹੀਂ ਗਰਭਵਤੀ ਹੋ ਗਈ ਅਤੇ ਬੱਚੇ ਨੂੰ ਜਨਮ ਦਿੱਤਾ ਹੈ। ਕੇਂਦਰ ਨੇ ਇਸ ਨਿਯਮ ਦੀ ਉਲੰਘਣਾ ਤੇ ਜਾਂਚ ਤੋਂ ਬਾਅਦ ਕਾਰਵਾਈ ਦੇ ਹੁਕਮ ਦਿੱਤੇ ਨੇ। ਇਸ ਵਿਚਾਲੇ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਐਚ ਐਸ ਫੁਲਕਾ ਨੇ ਵੱਡਾ ਖੁਲਾਸਾ ਕੀਤਾ ਹੈ। ਫੁਲਕਾ ਨੇ ਦਾਅਵਾ ਕੀਤਾ ਹੈ ਕਿ ਕੇਂਦਰ ਸਰਕਾਰ ਨੇ ਜੋ ਸਾਲ ਦੋ ਹਜ਼ਾਰ ਇੱਕੀ 'ਚ ਅਸਿਸਟੈਂਟ ਰੀਪਰੋਡਕਟਿਵ ਟੈਕਨੋਲੋਜੀ ਐਕਟ ਬਣਾਇਆ ਹੈ, ਇਹ ਪੇਰੈਂਟ ਤੇ ਲਾਗੂ ਨਹੀਂ ਹੁੰਦਾ। ਸੀਨੀਅਰ ਵਕੀਲ ਫੁਲਕਾ ਨੇ ਕਿਹਾ ਕਿ ਇਹ ਕਾਨੂੰਨ ਸਿਰਫ ਕਲੀਨਿਕਲ ਤੇ ਹੀ ਲਾਗੂ ਹੁੰਦਾ ਹੈ ਕਿ ਕੋਈ ਵੀ ਕਲੀਨਿਕਲ ਵਾਲਾ ਇੱਕੀ ਸਾਲ ਤੋਂ ਘੱਟ ਅਤੇ ਪੰਜਾਹ ਸਾਲ ਦੀ ਉਮਰ ਤੋਂ ਵੱਧ ਔਰਤ ਨੂੰ ਆਈਵੀਐਫ ਤਕਨੀਕ ਨਾ ਦੇਵੇ। ਇਸ ਵਿੱਚ ਸਾਫ਼ ਕਰਦੇ ਹੋਏ ਫੁਲਕਾ ਨੇ ਕਿਹਾ ਕਿ ਇਹ ਐਕਟ ਪਰਿਵਾਰ ਤੇ ਲਾਗੂ ਨਹੀਂ ਹੁੰਦਾ। ਅਜਿਹੇ ਵਿੱਚ ਕੇਂਦਰ ਅਤੇ ਸੂਬਾ ਸਰਕਾਰ Moosewala ਦੇ ਮਾਪਿਆਂ ਨੂੰ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਉਹਨਾਂ ਨੂੰ ਨਾ ਤਾਂ ਕੇਂਦਰ ਸਰਕਾਰ ਅਤੇ ਨਾ ਹੀ ਪੰਜਾਬ ਸਰਕਾਰ ਨੂੰ ਹੱਕ ਹੈ ਕਿ ਉਹ Moosewala ਦੇ ਪਰਿਵਾਰ ਤੋਂ ਸਵਾਲ ਜਵਾਬ ਕਰੇ। ਫੁਲਕਾ ਨੇ ਕਿਹਾ ਕਿ ਭਾਰਤ ਦੇ ਕਈ ਜੋੜੇ ਹਨ ਜੋ ਆਈਵੀਐਫ ਤਕਨੀਕ ਦੀ ਵਰਤੋਂ ਲਈ ਵਿਦੇਸ਼ ਜਾਂਦੇ ਨੇ ਅਤੇ ਆਪਣਾ ਇਲਾਜ ਕਰਵਾ ਕੇ ਵਾਪਸ ਪਰਤ ਆ ਜਾਂਦੇ ਨੇ। ਇਹ ਕਾਨੂੰਨ ਸਿਰਫ ਕਲੀਨਿਕਲ ਵਾਲਿਆਂ ਲਈ ਹੀ ਬਣਾਇਆ ਗਿਆ ਹੈ। ਮੰਗਲਵਾਰ ਦੇਰ ਰਾਤ ਸੋਸ਼ਲ ਮੀਡੀਆ ਤੇ ਵੀਡੀਓ ਅਪਲੋਡ ਕਰਦਿਆਂ ਬਲਕੌਰ ਸਿੰਘ ਨੇ ਕਿਹਾ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਬੱਚੇ ਦੇ ਕਾਨੂੰਨੀ ਦਸਤਾਵੇਜ਼ ਪੇਸ਼ ਕਰਨ ਨੂੰ ਲੈ ਕੇ ਵਾਰ-ਵਾਰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਰ ਇਸ ਵਿਚਾਲੇ ਵੱਡੀ ਖਬਰ ਹੈ ਕਿ ਉਹਨਾਂ ਨੂੰ ਰਾਹਤ ਮਿਲ ਸਕਦੀ ਹੈ ਉਹਨਾਂ ਨੂੰ, ਕਿਉਂਕਿ ਜਿਹੜਾ ਇਹ ਐਕਟ ਹੈ ਉਹ ਕਲੀਨਿਕਲ ਤੇ ਜਾਂ ਹਸਪੀਟਲ ਤੇ ਲਾਗੂ ਹੁੰਦਾ ਹੈ, ਪੇਰੈਂਟਸ ਤੇ ਲਾਗੂ ਨਹੀਂ ਹੁੰਦਾ। ਫੁਲਕਾ ਵੱਲੋਂ ਬਿਆਨ ਦਿੱਤਾ।
ਅੱਜ ਇੱਕ ਖਬਰ ਆਈ ਆ ਕਿ ਸਰਦਾਰ ਬਲਕੌਰ ਸਿੰਘ ਸਿੱਧੂ, ਜੋ ਸਿੱਧੂ ਮੂਸੇਵਾਲਾ ਜੀ ਦੇ ਪਿਤਾ ਜੀ ਨੇ, ਉਹਨਾਂ ਦੇ ਕੋਲੋਂ ਜਾ ਕੇ ਜੋ ਪੰਜਾਬ ਸਰਕਾਰ ਦੇ ਕੁਝ ਅਫਸਰਾਂ ਨੇ, ਹੈਲਥ ਡਿਪਾਰਟਮੈਂਟ ਦੇ ਅਫਸਰਾਂ ਨੇ ਜਾ ਕੇ ਉਹਨਾਂ ਕੋਲੋਂ ਇਨਕੁਆਇਰੀ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਦੱਸੋ ਤੁਸੀਂ ਇਹ ਬੱਚੇ ਦਾ ਬਰਥ ਕਿਵੇਂ ਹੋਇਆ, ਕਿਸ ਤਰੀਕੇ ਨਾਲ ਹੋਇਆ। ਇਹ ਉਹਨਾਂ ਦੇ ਕੋਲੋਂ ਸਵਾਲ ਪੁੱਛ ਕੇ ਤੇ ਉਹਨਾਂ ਨੂੰ ਕਹਿੰਦੇ ਹੈਰਾਸ ਕੀਤਾ ਜਾ ਰਿਹਾ। ਉਹਨਾਂ ਨੇ ਇੱਕ ਵੀਡੀਓ ਵੀ ਪਾਈ ਆ। ਆਪਣੀ ਵੀਡੀਓ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਹ ਬਿਨਾਂ ਗੱਲ ਤੋਂ ਕਿਉਂ ਹੈਰਸ ਕੀਤਾ ਜਾ ਰਿਹਾ ਇਸ ਤਰੀਕੇ ਨਾਲ। ਇਹ ਬਲਕਿ ਬਿਲਕੁਲ ਸਰਕਾਰ ਦੀ ਗਲਤੀ ਆ। ਸਰਕਾਰ ਕੋਲੇ ਬਿਲਕੁਲ ਕੋਈ ਪਾਵਰ ਨਹੀਂ ਕਿ ਜਾ ਕੇ ਉਹਨਾਂ ਤੋਂ ਕੋਈ ਸਵਾਲ ਪੁੱਛ ਸਕਣ। ਹੁਣ ਜੋ ਪੰਜਾਬ ਸਰਕਾਰ ਦਾ ਕਹਿਣਾ ਕਿ ਸਾਨੂੰ ਸੈਂਟਰ ਸਰਕਾਰ ਤੋਂ ਚਿੱਠੀ ਆਈ ਹੈ, ਨਾ ਸੈਂਟਰ ਸਰਕਾਰ ਕੋਲੇ ਪਾਵਰ ਹੈ, ਨਾ ਪੰਜਾਬ ਸਰਕਾਰ ਕੋਲੇ ਪਾਵਰ ਹੈ। ਜਿਹੜਾ ਇਹ ਐਕਟ ਆ ਜੋ ਵੀਹ ਜੋ ਵੀਹ ਹਜ਼ਾਰ ਇੱਕੀ ਦਾ ਦੋ ਹਜ਼ਾਰ ਦੋ ਹਜ਼ਾਰ ਇੱਕੀ ਦਾ ਜਿਹੜਾ ਐਕਟ ਆ, the Assisted Reproductive Technology Regulation Act ਦੋ ਹਜ਼ਾਰ ਇੱਕੀ, ਉਸ ਐਕਟ ਦੇ ਵਿੱਚ ਜੋ ਉਹਦੇ ਚ ਰੂਲਸ ਆ ਕਲੀਨਿਕਸ ਦੇ ਵਾਸਤੇ, ਜਿਹੜੇ ਕਲੀਨਿਕ ਨੇ ਰਜਿਸਟਰ ਕਰਾਉਣਾ, ਕਲੀਨਿਕ ਨੇ ਰਜਿਸਟਰ ਤੇ ਉਹਦੇ ਵਾਸਤੇ ਸਾਰੀਆਂ ਰਿਸਟ੍ਰਿਕਸ਼ਨ ਨੇ, ਉਹ ਕਿਸੇ ਕਪਲ ਦੇ ਵਾਸਤੇ ਨਹੀਂ।